ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਮੈਂ ਇੱਥੇ ਬਣਾ ਰਹੀ ਸੀਗੀ ਇਹ ਗੇਂਦਿਆਂ ਦੇ ਫੁੱਲਾਂ ਦੀ ਵੀਡੀਓ। ਦੇਖੋ ਕਿੰਨੇ ਸੋਹਣੇ ਖਿਲਰੇ ਪਏ ਸੀਗੇ, ਮੈਨੂੰ ਬਹੁਤ ਸੋਹਣੇ ਲੱਗ ਰਹੇ ਸੀਗੇ। ਇਹ ਦੋ ਤਰ੍ਹਾਂ ਦੇ ਸੀਗੇ ਤੇ ਇਹ ਨਾ ਸਾਡੇ ਜਸਕਰਨ ਨੂੰ ਸ਼ੌਂਕ ਆ, ਜਸਕਰਨ ਨੇ ਬੀਜੇ ਸੀਗੇ।
ਚੱਲ ਉਹ ਬਾਅਦ ਨਾਲ ਲੋਡ ਕਰਾ ਲਈ। ਪੈਂਟ ਚੱਕ ਲੈ, ਪੈਂਟ ਚੱਕ ਲੈ। ਹੈ।
ਲਓ ਜੀ, ਉਸ ਤੋਂ ਬਾਅਦ ਫਿਰ ਆ ਗਏ ਸੀਗਾ ਉੱਪਰ, ਕਿਉਂਕਿ ਜੀ ਤੁਹਾਨੂੰ ਪਤਾ ਹੀ ਆ ਬੱਚਿਆਂ ਨੇ ਜਾਣਾ ਸੀਗਾ ਉੱਥੇ ਵਿਆਹ 'ਤੇ, ਅਤੇ ਉਹ ਤਿਆਰ ਹੋ ਰਹੇ ਸੀਗੇ। ਥੋੜ੍ਹੀ ਜਿਹੀ ਕਲਿੱਪ ਬਣਾਈ ਸੀਗੀ ਜਸਕਰਨ ਦੀ ਮੈਂ, ਅਤੇ ਉਹਦੀ ਪੈਂਟ ਥੱਲੇ ਖਿਸਕ ਰਹੀ ਸੀ। ਮੈਂ ਉਹਨੂੰ ਹੱਸ ਰਹੀ ਸੀ, ਮੈਂ ਇਹਨੂੰ ਖਿੱਚ ਲਾ ਉੱਪਰ ਨੂੰ, ਅਤੇ ਉਹ ਖਿੱਚ ਰਿਹਾ ਸੀਗਾ। ਹਾਂਜੀ, ਉਹ ਗੇਂਦਿਆਂ ਦੇ ਬੂਟੇ ਨਾ ਜਸਕਰਨ ਨੇ ਲਾਏ ਸੀਗੇ। ਉਹਨੂੰ ਬਹੁਤ ਸ਼ੌਂਕ ਆ ਗੇਂਦੇ ਵਗੈਰਾ, ਕੋਈ ਵੀ ਫਲਾਵਰ ਹੋਵੇ ਲਾਉਣ ਦਾ। ਮੈਨੂੰ ਕਹਿੰਦਾ ਹੁੰਦਾ, ਕਹਿੰਦਾ ਮੰਮੀ ਆਪਾਂ ਨੇ ਗਮਲੇ ਲੈ ਕੇ ਆਉਣੇ ਨੇ, ਵੀ ਤੂੰ ਲਿਆ ਦੇ, ਵੀ ਮੈਂ ਲਾਉਣੇ ਨੇ ਬੂਟੇ ਉਹਦੇ ਵਿੱਚ। ਕੋਈ ਗੱਲ ਨਹੀਂ, ਕਦੇ ਲਿਆ ਕੇ ਦੇਵਾਂਗੇ ਉਹਨੂੰ। ਅਤੇ ਇੱਥੇ ਨਾ ਸਹਿਜਪ੍ਰੀਤ ਦਾ ਪਾਪਾ ਲੱਗਿਆ ਹੋਇਆ ਸੀਗਾ ਇਹ ਗੋਹਾ ਘੋਲਣ, ਅਤੇ ਫਿਰ ਮੈਂ ਇਹਦੀ ਵੀਡੀਓ ਕਲਿੱਪ ਲੈ ਲਈ। ਅਤੇ ਕਿਉਂਕਿ ਜੀ ਹੁਣ ਬਸ ਗੋਹਾ ਮਤਲਬ ਪਹਿਲਾਂ ਤਾਂ ਅਸੀਂ ਪਾਉਂਦੇ ਨਹੀਂ ਸੀਗੇ, ਕਈ ਦਿਨ ਬਾਅਦ ਪਾਉਂਦੇ ਹੁੰਦੇ ਸੀ, ਹੁਣ ਪਾ ਦਿਆ ਕਰਾਂਗੇ ਲਗਾਤਾਰ, ਕਿਉਂਕਿ ਜੀ ਹੁਣ ਧੁੱਪਾਂ ਲੱਗਣ ਲੱਗ ਗਈ ਅਤੇ ਹੁਣ ਗੋਹਾ ਲਗਾਤਾਰ ਪਿਆ ਕਰੂਗਾ ਗੋਬਰ ਗੈਸ ਦੇ ਵਿੱਚ। ਅਤੇ ਫਿਰ ਇਹਦੇ ਪਾਪਾ ਗੋਹਾ ਘੋਲ ਰਹੇ ਸੀਗੇ ਅਤੇ ਇੱਥੇ ਸਾਨੂੰ ਲੱਗਦਾ ਸੀਗਾ ਟੈਂਕੀ ਮੁੱਕ ਗਈ, ਪਰ ਟੈਂਕੀ ਨਹੀਂ ਮੁੱਕੀ ਸੀਗੀ ਅਤੇ ਉਹਦੇ ਵਿੱਚ ਵਲ ਪੈ ਗਿਆ ਸੀ। ਠੰਡ ਕਾਰਨ ਨਾ ਪੈਪ ਦੇ ਵਿੱਚ ਵੀ ਵਲ ਪੈ ਜਾਂਦੇ ਨੇ ਫਿਰ, ਅਤੇ ਪਾਣੀ ਵੀ ਆਉਂਦਾ ਨਹੀਂ ਕਿਸੇ ਲੋਟ, ਹੈ ਨਾ, ਪੈਪ ਸਿੱਧੇ ਨਹੀਂ ਹੁੰਦੇ ਹੈਗੇ, ਠੰਡ ਦੇ ਨਾਲ ਆਕੜੇ ਪਏ ਨੇ। ਅਤੇ ਇੱਥੇ ਬੱਚਿਆਂ ਨੂੰ ਹੋ ਗਈ ਸੀਗੀ ਛੁੱਟੀ। ਫਿਰ ਮੈਂ ਉੱਧਰ ਨੂੰ, ਮੈਂ ਕਿਹਾ ਚਲੋ ਉੱਧਰਲੀ ਤੁਹਾਨੂੰ ਵੀਡੀਓ ਦਿਖਾਵਾਂ। ਸਰਕਾਰੀ ਸਕੂਲ ਦੇ ਬੱਚਿਆਂ ਨੂੰ ਛੁੱਟੀ ਹੋ ਗਈ ਸੀਗੀ। ਬੱਚੇ ਕਾਫੀ ਆਉਂਦੇ ਹੁੰਦੇ ਆ ਰੌਲਾ ਪਾਉਂਦੇ। ਇੱਥੇ ਆਪਣੇ ਮੋਟਰਸਾਈਕਲ ਦਰਾਂ ਮੂਹਰੇ ਹੀ ਖੜ੍ਹੇ ਹੁੰਦੇ ਆ ਕਈ ਬੱਚਿਆਂ ਦੇ, ਫਿਰ ਉਹ ਲੈਣ ਆਉਂਦੇ ਹੁੰਦੇ ਆ। ਅਤੇ ਇੱਥੇ ਦੇਖੋ ਜੀ ਗੋਹਾ ਘੋਲਤਾ ਐਨ। ਇਹ ਗੋਹਾ ਘੋਲਣ ਦੀ ਡਿਊਟੀ ਸਹਿਜਪ੍ਰੀਤ ਦੇ ਪਾਪੇ ਦੀ ਹੁੰਦੀ ਆ, ਉਹੀ ਘੋਲ ਕੇ ਪਾਉਂਦਾ ਹੁੰਦਾ, ਕਿਉਂਕਿ ਜੀ ਸਾਨੂੰ ਫਿਰ ਇਹ ਕਹਿ ਦਿੰਦਾ ਤੁਸੀਂ ਪਾਣੀ ਘੱਟ ਪਾਇਆ, ਵੱਧ ਪਾਇਆ, ਇੱਦਾਂ ਕਹਿ ਦਿੰਦਾ। ਅਸੀਂ ਕਹਿ ਦਿੰਦੇ ਤੂੰ ਹੀ ਘੋਲ ਲਾ, ਫਿਰ ਇਹ ਆਪੇ ਘੋਲ ਕੇ ਪਾਉਂਦਾ ਹੁੰਦਾ ਜਿੱਦਣ ਮਰਜ਼ੀ ਪਾਉਣਾ ਹੋਵੇ। ਜੇ ਕਈ ਵਾਰ ਨਹੀਂ ਟਾਈਮ ਲੱਗਦਾ ਫਿਰ ਅਸੀਂ ਘੋਲ ਦਿੰਦੇ ਹੁੰਦੇ ਹਾਂ। ਵੈਸੇ ਤਾਂ ਇਹਦਾ ਪਾਪਾ ਹੀ ਪਾਉਂਦਾ ਜਦੋਂ ਵੀ ਇਹਦੇ ਵਿੱਚ ਗੋਹਾ ਘੋਲਣਾ ਗੋਬਰ ਗੈਸ ਦੇ ਵਿੱਚ। ਅਤੇ ਇਹ ਹੈਗਾ ਰਹਿ ਗਿਆ ਸੀਗਾ ਜੀ ਅੰਦਰੋਂ ਮੇਰੇ ਤੋਂ ਸੁੰਬਰਨ ਤੋਂ। ਇਹ ਸੁੰਬਰਨ ਤੋਂ ਤਾਂ ਰਹਿ ਗਿਆ ਸੀਗਾ ਕਿਉਂਕਿ ਜੀ ਬੱਚਿਆਂ ਨੇ ਸਵੇਰੇ ਜਾਣਾ ਸੀਗਾ, ਤਿਆਰ ਕਰਨੇ ਸੀਗੇ ਅਤੇ ਮੈਂ ਨਾ ਬਸ ਬਾਰ-ਬਾਰ ਝਾੜੂ ਲਾ ਕੇ ਅਤੇ ਚਲੇ ਗਏ ਸੀ। ਅੰਦਰ ਹਾਲੇ ਆਪਣੇ ਇੱਕ ਕੱਟੀ ਔਰ ਛੇਲਾ ਖੜ੍ਹੇ ਸੀਗੇ, ਫਿਰ ਇਹ ਸੁੰਬਰਨ ਤੋਂ ਵਿਚਾਲੇ ਹੀ ਰਹਿ ਗਿਆ ਅਤੇ ਮੈਂ ਛੱਡ ਕੇ ਚਲੇ ਗਈ ਸੀਗੀ ਇੱਥੇ। ਬੱਚਿਆਂ ਦਾ ਇਹ ਆ, ਬਹੁਤ ਔਖੇ ਤਿਆਰ ਹੁੰਦੇ ਨੇ, ਜਾਂ ਕਿਤੇ ਜਾਣਾ ਹੁੰਦਾ ਜਦ ਵੀ, ਅਤੇ ਉਹ ਜਦੋਂ ਸਕੂਲ ਜਾਣਾ ਹੁੰਦਾ ਉਦੋਂ ਵੀ ਨਹਾਉਣ 'ਚ ਨਹੀਂ ਆਉਂਦੇ ਹੈਗੇ। ਫਿਰ ਘੂਰ ਕੇ ਮੈਂ ਕਿਹਾ ਵੀ ਜੇ ਤੁਸੀਂ ਜਾਣਾ ਤਾਂ ਸਾਝਰੇ ਤਿਆਰ ਹੋ ਕੇ ਚਲੇ ਜਾਓ। ਅਤੇ ਬਸ ਪਾਣੀ ਭਰ ਲਿਆ, ਕਦੇ ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਬਸ ਇੱਦਾਂ ਹੀ ਫਿਰੀ ਗਏ ਨੇ। ਫਿਰ ਜਸਕਰਨ ਨੂੰ ਘੂਰ ਕੇ ਨਲਾਇਆ, ਮੈਂ ਕਿਹਾ ਵੀ ਨਹਾ ਲਾ ਹੁਣ ਵੀ ਫਿਰ ਲੇਟ ਹੋ ਜਾਣਾ, ਵੀ ਇੰਨੇ ਵੀ ਦਿਨ ਚੜ੍ਹੀ ਜਾਂਦਾ ਹੈ। ਅਤੇ ਉਹਨਾਂ ਨੂੰ ਤਿਆਰ ਤਿਉਰ ਕਰਕੇ ਫਿਰ ਬਾਅਦ 'ਚ ਇਹ ਦੁਪਹਿਰ ਤੋਂ ਬਾਅਦ ਦਾ ਹੀ ਟਾਈਮ ਆ ਜਦੋਂ ਮੈਂ ਇੱਥੇ ਸੁੰਬਰਨ ਲੱਗੀ ਸੀਗੀ। ਅਤੇ ਇੱਥੇ ਦੋਏ ਕਟਰੂ ਖੜ੍ਹਦੇ ਨੇ ਆਪਣੇ, ਬਸ ਇਹਨੂੰ ਇਕੱਠਾ ਕਰਕੇ ਕੂੜਾ ਨਾ ਆਪਾਂ ਬਾਹਰ ਸਿੱਟ ਦਾਂਗੇ, ਹੁਣ ਸਾਫ਼ ਕਰ ਦਾਂਗੇ। ਵੈਸੇ ਧੁੱਪਾਂ ਬਹੁਤ ਵਧੀਆ ਨਿਕਲੀ ਹੋਈ ਸੀਗੀ ਅੱਜ, ਅਤੇ ਧੁੱਪਾਂ ਤਾਂ ਲੱਗ ਜੂਗੀ ਫਰਸ਼ ਨੂੰ, ਸੁੱਕ ਜੂਗਾ ਜਦ ਤੱਕ ਬੰਨਣੇ ਨੇ ਅੰਦਰ। ਇੰਨਾ ਜ਼ਿਆਦਾ ਨਹੀਂ ਗਿੱਲਾ ਸੀਗਾ, ਸੁੱਕ ਵਿਛਾਈ ਹੁੰਦੀ ਆ ਨਾ, ਫਿਰ ਠੀਕ ਜਿਹਾ ਹੀ ਸੁੱਕਾ ਹੁੰਦਾ ਹੈ, ਇੰਨਾ ਗਿੱਲਾ ਨਹੀਂ ਹੁੰਦਾ ਹੈਗਾ। ਇੱਕ ਤਸਲਾ ਹੋ ਜਾਂਦਾ ਇੱਥੋਂ ਵੀ। ਤੂੜੀ ਵਗੈਰਾ ਕਾਫੀ ਸੁੱਕ ਪਾਈ ਹੁੰਦੀ ਹੈ ਨਾ ਥੱਲੇ, ਕੁਛ ਛੇਲਾ ਖੰਡਾ ਦਿੰਦਾ ਤੂੜੀ ਜਿਹੜੀ ਉਹਨੂੰ ਰੱਖਦੇ ਆ, ਉਹਨੂੰ ਕੁਛ ਤੂੜੀ ਖਾ ਲੈਂਦਾ, ਕੁਛ ਖੰਡਾ ਦਿੰਦਾ, ਫਿਰ ਕਾਫੀ ਹੋ ਜਾਂਦੀ ਇੱਥੇ ਖਿੰਡ ਜਾਂਦੀ ਆ, ਇੱਕ ਤਸਲੀ ਜਿਹੀ ਭਰ ਜਾਂਦੀ ਆ। ਬਸ ਜੀ ਇਹਨੂੰ ਆਪਾਂ ਇੱਦਾਂ ਚੱਕ ਕੇ ਨਾ ਬਸ ਸਿੱਟ ਦਾਂਗੇ। ਅਤੇ ਖੁਰਲੀ ਦੇ ਵਿੱਚ ਵੀ ਝਾੜੂ ਫੇਰਨੇ ਵਾਲਾ ਸੀਗਾ। ਖੁਰਲੀ ਦੇ ਵਿੱਚ ਇੱਦਾਂ ਹੈ ਕਿ ਨਾਲੇ ਤਾਂ ਵਿੱਚ ਬਹਿ ਜਾਂਦਾ ਛੇਲਾ, ਨਾਲੇ ਥੱਲੇ ਗਿੱਲਾ ਕਰ ਦਿੰਦਾ। ਬਾਥਰੂਮ ਕਰਨ ਦੀ ਵੀ ਆਦਤ ਆ ਉਹਨੂੰ, ਵਿੱਚ ਖੜ੍ਹ ਕੇ ਵੀ ਬਾਥਰੂਮ ਕਰ ਦਿੰਦਾ। ਉਹੀ ਮੈਂ ਸਾਫ਼ ਕਰ ਰਹੀ ਸੀ, ਖੁਰਲੀ ਨੂੰ ਗਿੱਲੀ ਕਰ ਦਿੰਦਾ ਸਾਰੀ। ਖੁੱਲ੍ਹਾ ਬੰਨਿਆ ਹੁੰਦਾ ਸਾਨੂੰ ਐਂ ਹੁੰਦਾ ਵੀ ਚੱਲ ਥੱਲੇ ਤਾਂ ਹੈ ਨਾ ਵੀ ਗਿੱਲਾ ਹੋਊਗਾ, ਵੀ ਚੱਲ ਉੱਤੋਂ ਚੜ੍ਹ ਕੇ ਬਹਿ ਜੂਗਾ ਖੁਰਲੀ ਦੇ ਵਿੱਚ, ਪਰ ਉਹ ਖੁਰਲੀ ਨੂੰ ਵੀ ਗਿੱਲੀ ਕਰ ਦਿੰਦਾ। ਪਤਾ ਨਹੀਂ ਕੀ ਆਦਤ ਆ ਉਹਨੂੰ। ਬਸ ਇਹ ਸੂਣ ਦੀ ਸਹਾਇਤਾ ਨਾਲ ਆਪਾਂ ਪਾ ਲਾਂਗੇ ਤਸਲੀ ਦੇ ਵਿੱਚ ਅਤੇ ਬਾਹਰ ਚੱਕ ਕੇ ਸੁੱਟ ਦਾਂਗੇ। ਬਸ ਜੀ ਚਲੋ ਜੀ, ਇੱਦਾਂ ਹੀ ਕੰਮ ਕਾਰ ਚੱਲੀ ਜਾਂਦੇ ਨੇ ਆਪਣੇ ਸਾਰੀ ਦਿਹਾੜੀ। ਥੋੜ੍ਹਾ ਚਿਰ ਵਿਹਲ ਹੁੰਦੀ ਆ, ਕਈ ਵਾਰ ਤਾਂ ਇਹੋ ਜਿਹਾ ਹੁੰਦਾ ਦਿਨ ਵੀ ਸਾਰੀ ਦਿਹਾੜੀ ਓ ਲੰਘ ਜਾਂਦੀ ਆ ਕੰਮਾਂ ਕਾਰਾਂ ਦੇ ਵਿੱਚ, ਬਿਲਕੁਲ ਵੀ ਬੈਠਣ ਦੀ ਵਿਹਲ ਨਹੀਂ ਮਿਲਦੀ ਹੈਗੀ। ਕਈ ਵਾਰ ਤਾਂ ਮੁੱਕ ਜਾਂਦਾ ਸਾਝਰੇ ਕੰਮ, ਕਈ ਵਾਰ ਫਿਰ ਬੈਠ ਹੋ ਜਾਂਦਾ। ਅਤੇ ਅੱਜ ਤਾਂ ਫਿਰ ਮੈਂ ਕੰਮਾਂ ਨੂੰ ਵੀ ਲੇਟ ਹੋ ਗਈ ਸੀਗੀ ਬੱਚਿਆਂ ਨੂੰ ਤਿਆਰ ਕਰਦੀ ਕਰਦੀ। ਅਤੇ ਲਓ ਜੀ, ਇਹ ਆਪਾਂ ਨੇ ਪਾਤੇ ਸੀਗੇ ਪੱਠੇ, ਪਸ਼ੂ ਆਪਣੇ ਲੱਗ ਗਏ ਸੀਗੇ ਪੱਠੇ ਖਾਣ।
ਅਤੇ ਇੱਧਰ ਕੱਟੀ ਆ ਸ਼ੈਲੀ ਨੂੰ ਵੀ ਪਾਤੇ ਸੀਗੇ। ਕੱਪੜੇ ਹਾਲੇ ਆਪਣੇ ਕੱਲ੍ਹ ਦੇ ਧੋਤੇ ਪਏ ਜਿਹੜੇ ਸੀ, ਉਹ ਨਹੀਂ ਸੁੱਕੇ ਸੀਗੇ। ਅਤੇ ਫਿਰ ਇੱਥੇ ਆ ਗਈ ਸੀਗੀ ਮੈਂ ਨਿੰਬੂ ਤੋੜਨ। ਥੋੜ੍ਹੇ ਜਿਹੇ ਨਿੰਬੂ ਲੱਗੇ ਹੋਏ ਸੀਗੇ ਆਪਣੇ, ਪੀਲੇ ਹੋਏ ਪਏ ਸੀ। ਕਈ ਦਿਨ ਦਾ ਸਾਹਿਬਪ੍ਰੀਤ ਦਾ ਪਾਪਾ ਕਹੀ ਜਾਂਦਾ ਸੀਗਾ ਵੀ ਇਹਨਾਂ ਨੂੰ ਤੋੜ ਕੇ ਅਚਾਰ ਪਾ ਲਾ, ਬਈ ਫਿਰ ਗਰਮੀਆਂ ਦੇ ਵਿੱਚ ਵਧੀਆ ਲੱਗਦਾ, ਵੀ ਗਰਮੀਆਂ 'ਚ ਖਾਧਾ ਜਾਊਗਾ ਜਦ ਤੱਕ ਬਣ ਜੂਗਾ ਐਨ। ਬਸ ਘੋਲ ਜਿਹੀ ਹੋ ਰਹੀ ਸੀਗੀ, ਤੋੜ ਨਹੀਂ ਜਾ ਹੋਇਆ, ਨਾਲੇ ਕੋਲੇ ਨੇ, ਫਿਰ ਵੀ ਐਂ ਟਾਈਮ ਹੀ ਨਹੀਂ ਲੱਗਿਆ ਹੈਗਾ ਤੋੜਨ ਦਾ। ਫਿਰ ਚੱਲ ਅੱਜ ਮੈਂ ਕਿਹਾ ਚੱਲ ਅੱਜ ਤੋੜ ਹੀ ਲੈਂਦੀ ਹਾਂ, ਅਤੇ ਉਹੀ ਤੋੜ ਰਹੀ ਸੀਗੀ। ਮੈਂ ਲੈ ਕੇ ਨਹੀਂ ਆਈ ਸੀਗੀ ਕੋਈ ਭਾਂਡਾ, ਮੈਂ ਕਿਹਾ ਚੱਲ ਹੱਥ 'ਚ ਆ ਜਾਣਗੇ, ਪਰ ਉਹ ਸੀਗੇ ਜ਼ਿਆਦਾ, ਦੋ ਤਿੰਨ ਸਗੋਂ ਟੁੱਟ ਕੇ ਖਾਲ 'ਚ ਗਿਰ ਗਏ। ਉਹ ਤਾਂ ਫਿਰ ਮੈਂ ਨਹੀਂ ਚੱਕੇ ਹੈਗੇ, ਮੈਂ ਕਿਹਾ ਚੱਲ ਇੱਥੇ ਖਰਾਬ ਜਿਹੇ ਪਾਣੀ 'ਚ ਗਿਰ ਗਏ ਸੀਗੇ ਅਤੇ ਮੇਰਾ ਹੱਥ ਭਰ ਗਿਆ ਸੀਗਾ। ਫਿਰ ਮੈਂ ਕਿਹਾ ਚੱਲ ਹੁਣ ਬਾਲਟੀ ਤਾਂ ਲਿਆਉਣੀ ਓ ਪੈਣੀ ਆ। ਸਾਰੇ ਨਹੀਂ ਤੋੜੇ ਸੀਗੇ, ਹਾਲੇ ਥੋੜ੍ਹੇ ਜਿਹੇ ਛੱਡ ਲਏ, ਕਿਉਂਕਿ ਜੀ ਹਰੇ ਨੇ ਹਾਲੇ ਵਿੱਚ ਥੋੜ੍ਹੇ ਜਿਹੇ, ਉਹ ਫਿਰ ਜਦੋਂ ਪੱਕ ਜਾਣਗੇ ਫਿਰ ਚੀਰ ਕੇ ਪਾ ਦਾਂਗੇ। ਹਾਲੇ ਮੈਂ ਥੋੜ੍ਹੇ ਜਿਹੇ ਤੋੜ ਲਏ ਸੀਗੇ, ਇਹੀ ਚੀਰ ਕੇ ਪਾਵਾਂਗੇ। ਦੇਖਦੇ ਕੱਲ੍ਹ ਨੂੰ ਪਾ ਦਾਂਗੇ, ਧੋ ਕੇ ਸਮਾਰ ਕੇ ਰੱਖ ਦਾਂਗੇ। ਫਿਰ ਜਦੋਂ ਸੁੱਕ ਜਾਣਗੇ, ਮਾੜੇ ਮੋਟੇ ਪਾਣੀ ਜਿਹਾ ਐਨ ਇਹਨਾਂ ਦਾ ਹੋ ਜਾਊਗਾ ਸੁੱਕਾ ਜਿਹਾ, ਫਿਰ ਆਪਾਂ ਪਾ ਦਾਂਗੇ ਚੀਰ ਕੇ। ਦੇਖਦੇ ਹਾਂ ਕਿੱਦਾਂ ਪਾਉਂਦੇ ਆ। ਕੱਲ੍ਹ ਨੂੰ ਮੈਂ ਪਾਉਂਗੀ ਅਚਾਰ ਤਾਂ, ਅੱਜ ਤਾਂ ਸਿਰਫ ਤੋੜਨੇ ਤੋੜਨੇ ਨੇ। ਹਾਲੇ ਬੱਚੇ ਨਹੀਂ ਮੁੜੇ ਸੀਗੇ, ਸ਼ਾਮ ਹੀ ਹੋ ਗਈ ਸੀਗੀ ਉਹਨਾਂ ਨੂੰ ਵਿਆਹ ਤੋਂ ਮੁੜਦਿਆਂ ਨੂੰ। ਉੱਥੇ ਵਿਆਹ ਦਾ ਵੀ ਲਾਈਵ ਚੱਲ ਰਿਹਾ ਸੀਗਾ, ਉੱਥੇ ਅਸੀਂ ਉਹ ਵੀ ਦੇਖ ਰਹੀ ਸੀਗੀ ਦੁਪਹਿਰੇ। ਥੋੜ੍ਹਾ ਜਿਹਾ ਚਿਰ ਦੇਖਿਆ ਮੈਂ ਤਾਂ, ਜਿੰਨਾ ਕੁ ਮੇਰਾ ਟਾਈਮ ਲੱਗਿਆ, ਬਾਕੀ ਫਿਰ ਕੰਮਾਂ ਕਾਰਾਂ 'ਚ ਉਲਝ ਗਏ, ਫਿਰ ਦੇਖ ਹੀ ਨਹੀਂ ਹੋਇਆ ਹੈਗਾ। ਨਿੰਬੂ ਦੇ ਵਿੱਚ ਨਾ ਕੰਡੇ ਹੁੰਦੇ ਆ, ਬਹੁਤ ਔਖੇ ਟੁੱਟਦੇ ਸੀਗੇ, ਕੰਡੇ ਵੱਜਦੇ ਸੀ, ਬੜੀਆਂ ਬੜੀਆਂ ਸੂਲਾਂ ਜਿਹੀਆਂ ਨੇ, ਹੱਥਾਂ 'ਚ ਵੱਜਦੀਆਂ ਨੇ ਇਹ। ਆਪਣਾ ਨਿੰਬੂ ਇਹ ਦੋਹਾਂ ਮੌਸਮਾਂ ਵਾਲਾ, ਦੋਹਾਂ ਮੌਸਮਾਂ 'ਚ ਨਿੰਬੂ ਬਹੁਤ ਲੱਗਦੇ ਨੇ ਇਹਨੂੰ। ਗਰਮੀ 'ਚ ਵੀ ਕਾਫੀ ਲੱਗੇ ਹੁੰਦੇ ਨੇ, ਰਸ ਵੀ ਬਹੁਤ ਆ ਨਿੰਬੂਆਂ ਦੇ ਵਿੱਚ ਇਹਨਾਂ ਦੇ, ਬਹੁਤ ਵਧੀਆ ਨਿੰਬੂ ਨੇ ਇਹ। ਮੈਂ ਹੋਰ ਦੇਖ ਰਹੀ ਸੀ ਵੀ ਹੋਰ ਤੋੜਾਂਗੇ ਨਾ, ਛੋਟਾ ਜਿਹਾ ਹੀ ਆ ਪਰ ਕਾਫੀ ਨਿੰਬੂ ਲੱਗੇ ਆਉਂਦੇ ਨੇ। ਗਰਮੀ 'ਚ ਤਾਂ ਬਹੁਤ ਜ਼ਿਆਦਾ ਲੱਗਦੇ ਨੇ, ਜਾਂ ਸਿਆਲਾਂ 'ਚ ਥੋੜ੍ਹੇ ਜਿਹੇ ਘੱਟੇ ਸੀਗੇ, ਇੰਨੇ ਜ਼ਿਆਦਾ। ਦੇਖੋ ਇਹ ਵਿੱਚ ਇੱਕ ਦੋ ਹਰੇ ਟੁੱਟ ਗਏ ਸੀਗੇ।
ਕੁਛ ਖਾਲ 'ਚ ਟੁੱਟ ਕੇ ਗਿਰ ਗਏ ਮੇਰੇ ਤੋਂ। ਤੇ ਲਓ ਜੀ, ਨਿੰਬੂ ਵਗੈਰਾ ਤੋੜ ਕੇ ਮੈਂ ਰੱਖਿਆ ਹੀ, ਹੁਣ ਆ ਗਈ ਉੱਪਰ। ਉੱਪਰ ਇਹ ਦੇਖੋ ਸਹਿਜਪ੍ਰੀਤ ਦੀਆਂ ਪੱਗਾਂ, ਤੇ ਇਹਨਾਂ ਨੂੰ ਮੈਂ ਧੁੱਪਾਂ ਸਿੱਟਿਆ ਸੀਗਾ, ਇਹਨਾਂ ਦੀ ਟਹਿ ਮਾਰ ਕੇ ਰੱਖਾਂਗੇ। ਇਹ ਧੁੱਪਾਂ ਤਾਂ ਸਿੱਟੀਆਂ ਕਿਉਂਕਿ ਜੀ ਸਹਿਜਪ੍ਰੀਤ ਜਦੋਂ ਸਵੇਰੇ ਤਿਆਰ ਹੋਣ ਲੱਗਿਆ ਨਾ, ਮੈਂ ਉਹਨੂੰ ਸਾਝਰੇ ਹੀ ਕਹਿ ਤਾ ਸੀਗਾ 9 ਵਜੇ ਵੀ ਆਪਦਾ ਨਹਾ ਧੋ ਕੇ ਪੱਗ ਬੰਨ੍ਹ ਲਾ, ਤੇ ਉਹ ਨਾ ਸਾਰੀਆਂ ਪੱਗਾਂ ਬੰਨ੍ਹ ਬੰਨ੍ਹ ਕੇ ਕਦੇ ਬੰਨ੍ਹ ਲਿਆ ਕਰੇ, ਕਦੇ ਖੋਲ੍ਹ ਦਿਆ ਕਰੇ, ਬਸ ਇੱਦਾਂ ਹੀ ਕਰੀ ਗਿਆ। ਉਹਨੇ ਕਈ ਪੱਗਾਂ ਇੱਕਣੇ ਬੰਨ੍ਹ ਕੇ ਪੂਣੀਆਂ ਕਰ ਕਰਕੇ ਰੱਖਤੀਆਂ। ਬੰਨ੍ਹ ਲਿਆ ਕਰੇ, ਫਿਰ ਮੈਨੂੰ ਪੁੱਛ ਲਿਆ ਕਰੇ, ਮੰਮੀ ਸੋਹਣੀ ਲੱਗਦੀ? ਮੈਂ ਕਹਿ ਦਿੰਦੀ ਸੀ ਹਾਂ ਸੋਹਣੀ ਆ। ਜਦੋਂ ਮੈਂ ਕਹਿ ਦਿੰਦੀ ਤੀ ਸੋਹਣੀ ਆ, ਫਿਰ ਕਹਿ ਦਿੰਦਾ ਨਹੀਂ ਸਹੀ ਨਹੀਂ ਬੰਨ੍ਹ ਹੋਈ, ਆਹ ਲੜ ਨਹੀਂ ਸਹੀ ਬੰਨ੍ਹ ਹੋਇਆ, ਆਹ ਨਹੀਂ ਬੰਨ੍ਹ ਹੋਇਆ, ਬਸ ਇੱਦਾਂ ਹੀ ਕਰੀ ਗਿਆ। ਉਹ 9:30 ਵਜੇ ਦਾ ਪੱਗ ਬੰਨ੍ਹਣ ਲੱਗਿਆ ਹੋਇਆ, ਤਿਆਰ ਹੋਣ 'ਚ ਉਹਨੇ 12 ਵਜਾ ਤੇ। ਬਸ ਤਿਆਰ ਹੀ ਨਹੀਂ ਹੋਣ 'ਚ ਆਇਆ ਹੈਗਾ, ਉਹਦੀ ਪੱਗ ਨਹੀਂ ਲੋਟ ਆਈ ਸਾਰੀ ਦੇ ਮਤਲਬ ਕਾਫੀ ਟਾਈਮ। ਵੈਸੇ ਤਾਂ ਪੱਗ ਘਰੇ ਵਧੀਆ ਬੰਨ੍ਹ ਲੈਂਦਾ, ਕੱਲ੍ਹ ਪਤਾ ਨਹੀਂ ਕਿਵੇਂ ਨਹੀਂ ਉਹ ਤੋਂ ਬੰਨ੍ਹ ਹੋਈ, ਕਹਿੰਦਾ ਮੈਨੂੰ ਸੋਹਣੀ ਨਹੀਂ ਲੱਗਦੀ ਹੈਗੀ, ਬੰਨ੍ਹ ਬੰਨ੍ਹ ਖੋਲ੍ਹ ਖੋਲ੍ਹ ਰੱਖੀ ਗਿਆ। ਅਤੇ ਫਿਰ ਬਾਅਦ 'ਚ ਹਾਰ ਕੇ ਜਦੋਂ ਮੈਂ ਜਸਕਰਨ ਨੂੰ ਵੀ ਤਿਆਰ ਕਰਤਾ, ਫਿਰ ਆਪਦੀ ਪੱਗ ਖੋਲ੍ਹ ਕੇ ਬਾਅਦ ਦੇ ਵਿੱਚ ਪਟਕਾ ਹੀ ਬਣਾ ਕੇ ਗਿਆ। ਮੈਂ ਦੱਸ, ਸਵੇਰ ਦਾ ਤੂੰ ਪੱਗਾਂ ਬੰਨ੍ਹਣ ਲੱਗਿਆ ਹੋਇਆ, ਐਂਡ 'ਤੇ ਤੈਨੂੰ ਪਟਕਾ ਹੀ ਬੰਨ੍ਹਣਾ ਪੈ ਗਿਆ। ਕਹਿੰਦਾ ਮੈਨੂੰ ਪਸੰਦ ਨਹੀਂ ਆਉਂਦੀ ਹੈਗੀ, ਕਦੇ ਇੱਧਰ ਨੂੰ ਕਹਿ ਦਿੰਦਾ ਤੀ ਵਿੰਗੀ ਆ, ਕਦੇ ਕਹਿ ਦਿੰਦਾ ਤੀ ਇਹਦੇ ਪੇਚ ਨਹੀਂ ਸਹੀ ਪਏ ਹੈਗੇ। ਬਸ ਇੱਕਣੇ ਕਰੀ ਗਿਆ। ਸਗੋਂ ਸਾਰੀਆਂ ਪੱਗਾਂ ਉਹਨੇ ਖੋਲ੍ਹ ਕੇ ਰੱਖਤੀਆਂ। ਇਹਨਾਂ ਦੇ ਵਿੱਚ ਜਦੋਂ ਇਹ ਬੰਨ੍ਹ ਲੈਂਦੇ ਹਾਂ ਪੂਣੀਆਂ ਕਰਕੇ, ਫਿਰ ਵਲ ਜਿਹੇ ਪੈ ਜਾਂਦੇ ਨੇ, ਅਤੇ ਉਹੀ ਝਾੜ ਝਾੜ ਕੇ ਹੁਣ ਮੈਂ ਵਲ ਧੋਤੇ ਤੋਂ ਬਗੈਰ ਲੋਟ ਨਹੀਂ ਆਉਂਦੇ ਹੈਗੇ, ਜਿੰਨੇ ਵਲ ਪੈ ਜਾਂਦੇ ਨੇ ਇਹਨਾਂ ਦੇ ਵਿੱਚ। ਅਤੇ ਫਿਰ ਉਹੀ ਸਾਫ਼ ਕਰ ਕਰਕੇ ਮਾੜੇ ਜਿਹੇ ਟੈਹਾਂ ਜਿਹੀਆਂ ਮਾਰ ਕੇ ਰੱਖ ਰਹੀ ਸੀਗੀ। ਮੈਂ ਕਿਹਾ ਚੱਲ ਹੁਣ ਧੋਣੀਆਂ ਤਾਂ ਕਾਹਨੂੰ ਨੇ, ਵੀ ਇਹ ਕਿਹੜਾ ਖਰਾਬ ਹੋਈਆਂ ਨੇ, ਸਿਰਫ ਉਹਨੇ ਮਾੜੇ ਮਾੜੇ ਬੰਨ੍ਹ ਕੇ ਹੀ ਰੱਖੀਆਂ ਸੀਗੀਆਂ। ਫਿਰ ਮੈਂ ਧੁੱਪਾਂ ਲਵਾ ਕੇ ਦੁਬਾਰਾ ਫਿਰ ਇਕੱਠੀਆਂ ਕਰਕੇ ਰੱਖਤੀਆਂ। ਮੈਂ ਕਿਹਾ ਚੱਲ ਇੱਕਣੇ ਫੇਰ ਜਦ ਕਦੇ ਬੰਨ੍ਹਣੀਆਂ ਹੋਣਗੀਆਂ ਬੰਨ੍ਹ ਲੂਗਾ। ਮੈਂ ਵੀ ਸਗੋਂ ਹੱਸਦੀ ਤੀ, ਮੈਂ ਕਿਹਾ ਦੱਸ ਅੱਜ ਪੱਗ ਬੰਨ੍ਹਣੀ ਸੀ ਅੱਜ ਤੈਂ, ਅੱਜ ਤੇਰੇ ਤੋਂ ਲੋਟ ਨਹੀਂ ਆਈ ਹੈਗੀ। ਮੈਨੂੰ ਕਹਿੰਦਾ ਮੈਂ ਕਿਸੇ ਤੋਂ ਬਣਾਇਆ ਆਉਂਦਾ, ਮੈਂ ਤੂੰ ਇੰਨੀ ਸੋਹਣੀ ਪੱਗ ਬੰਨ੍ਹ ਲੈਂਦਾ। ਬਸ ਉਹਨੂੰ ਆਪਦੀ ਪੱਗ ਬੰਨੀ ਹੋਈ ਪਸੰਦ ਹੀ ਨਹੀਂ ਆਈ ਅੱਜ। ਅਤੇ ਇਹ ਹੈਗਾ ਜੀ ਤੀਹੇ ਕੁ ਪਹਿਰ ਦਾ ਟਾਈਮ। ਫਿਰ ਇੱਥੇ ਲੱਗ ਗਈ ਸੀਗੀ ਮੈਂ ਚਾਹ ਬਣਾਉਣ। ਮੈਂ ਚਾਹ ਪੀ ਕੇ ਚਲੋ ਫਿਰ ਹੈ ਨਾ ਧਾਰਾਂ ਵਗੈਰਾ ਚੋਣ ਜਾਣਾ ਸੀਗਾ। ਬਸ ਧਾਰਾਂ ਦਾ ਵੀ ਟਾਈਮ ਹੋ ਹੀ ਗਿਆ ਸੀਗਾ। ਚਾਹ ਨੂੰ ਮੈਂ ਥੋੜ੍ਹਾ ਲੇਟ ਹੋ ਗਈ ਸੀਗੀ ਅੱਜ, ਕਿਉਂਕਿ ਦੋਏ ਜਾਣੇ ਸੀਗੇ ਅਤੇ ਫਿਰ ਪਤਾ ਹੀ ਨਹੀਂ ਲੱਗਿਆ ਟਾਈਮ ਦਾ, ਕੰਮਾਂ ਕਾਰਾਂ 'ਚ ਫਿਰੀ ਗਏ। ਐਂ ਬੱਚੇ ਅੱਗੇ ਚਾਹ ਮੰਗ ਲੈਂਦੇ ਨੇ, ਸਕੂਲੋਂ ਆਉਂਦੇ ਨੇ ਜਦੋਂ, ਫਿਰ ਟਾਈਮ ਨਾਲ ਬਣ ਜਾਂਦੀ ਆ। ਅੱਜ ਚਾਹ ਆਪਣੀ ਲੇਟ ਹੋ ਗਈ ਸੀਗੀ। ਅਤੇ ਦੇਖੋ ਜੀ ਇੱਥੇ ਆ ਗਏ ਮੁੜ ਕੇ ਦੋਏ ਜਾਣੇ, ਇੱਥੇ ਬੰਨੀ ਬੈਠਾ ਪਟਕਾ।
ਫਿਰ ਇਹਨਾਂ ਨੂੰ ਮੈਂ ਪੁੱਛ ਰਹੀ ਸੀ, ਮੈਂ ਹੋਰ ਕਿਵੇਂ ਰਿਹਾ ਵਿਆਹ, ਵਧੀਆ ਲੱਗਿਆ? ਥੱਕ ਗਏ ਸੀਗੇ। ਪਤਾ ਕੀ ਗੱਲ ਆ, ਬੈਠਾ ਹੀ ਥੱਕ ਜਾਂਦਾ ਬੰਦਾ ਵਿਆਹ ਦੇ ਵਿੱਚ। ਇੱਕ ਤਾਂ ਗੱਡੀ 'ਚ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਆ, ਖਾਧਾ ਪੀਤਾ ਸਾਰੇ ਦਿਮਾਗ ਜਿਹੇ ਨੂੰ ਚੜ੍ਹੀ ਜਾਂਦਾ ਹੁੰਦਾ ਤੇਲ ਵਗੈਰਾ ਹੀ, ਅਤੇ ਉਹੀ ਸੁਸਤੀ ਪਈ ਪਈ ਤੀ ਥੋੜ੍ਹੀ ਜਿਹੀ ਇਹਨਾਂ ਦੇ ਵਿੱਚ। ਅਤੇ ਬਾਕੀ ਜੀ ਆਪਾਂ ਵੀਡੀਓ ਨਾਲ ਵੀ ਇੱਥੇ ਕਰਦੇ ਹਾਂ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।